ਹੈਲੋ ਗਾਇਸ ਵੀਰੇ।
ਹੈਲੋ ਗਾਈਜ ਭੈਣੇ, ਭੈਣੇ ਅੱਜ ਕਿੱਥੇ ਆਈ ਹੋਈ ਏ?
ਗਾਇਸ ਵੀਰੇ, ਮੈਂ ਆਈ ਹਾਂ ਅੰਮ੍ਰਿਤਸਰ ਜਲਿਆਂ ਵਾਲੇ ਬਾਗ ਕੋਲੇ।
ਅੱਛਾ, ਅੰਮ੍ਰਿਤਸਰ ਆਈ ਏ ਜਲਿਆਂ ਵਾਲੇ ਬਾਗ। ਭੈਣੇ, ਆਸੇ ਪਾਸੇ ਕੁਛ ਦਿਖਾਈਂ।
ਤੇ ਆਹ ਮੂਰਤੀ ਵੇਖ ਲਓ, ਕਿੱਡੀ ਸੋਹਣੀ ਆ।
ਓ ਭੈਣੇ, ਪਿੱਛੇ ਕੌਣ ਹੈ ਜਿਹਨੇ ਬੈਗ ਚੁੱਕ ਰੱਖਿਆ ਹੈ?
ਸਾਡਾ ਬਾਈ ਆ, ਠੀਕ ਆ।
ਅੱਛਾ ਬਾਈ ਏ। ਭੈਣੇ, ਅੱਜ ਤੂੰ ਐਨਕਾਂ ਕਿਵੇਂ ਲਾ ਰੱਖੀਆਂ?
ਐਨਕਾਂ ਲਾਈਆਂ ਧੁੱਪ ਤੋਂ, ਠੀਕ ਆ। ਘੈਂਟ ਲੱਗਦੀ ਆ।
ਹਾਂ ਭੈਣੇ, ਬਹੁਤ ਜ਼ਿਆਦਾ ਘੈਂਟ ਲੱਗਦੀ ਐ ਪਈ ਐ। ਚੱਲ ਠੀਕ ਏ ਭੈਣੇ, ਤੂੰ ਕਰ ਇੰਜੋਏ, ਮੈਂ ਹੁਣ ਕਿਰਨਾ ਨੂੰ ਵੇਖ ਲਵਾਂ ਉਹ ਕੀ ਕਰ ਰਹੀ ਏ। ਕੀ ਯਾਰ ਕਿਰਨਾ, ਤੂੰ ਸਾਰਾ ਦਿਨ ਘਰ ਦਾ ਕੰਮ ਹੀ ਕਰਦੀ ਰਹਿੰਦੀ ਏ। ਉਧਰ ਗਾਈਸ ਭੈਣ ਵੱਲ ਦੇਖ ਲਾ, ਉਹ ਘੁੰਮਦੀ ਫਿਰਦੀ ਪਈ ਏ, ਇੰਜੋਏ ਕਰਦੀ ਫਿਰਦੀ ਏ। ਤੂੰ ਵੀ ਕੋਈ ਇੰਜੋਏ ਕਰ ਲਾ, ਨਹੀਂ ਇੰਜੋਏ ਕਰਨਾ ਤੇ ਨੱਚ ਕੇ ਵਿਖਾ ਦੇ ਕਿਰਨਾ। ਉਹ ਕੋਈ ਜਣਾ ਇਹਨੂੰ ਬੰਨ੍ਹੋ ਸੰਗਲ ਦੇ ਨਾਲ। ਇਹਨੂੰ ਤਾਂ ਮੈਂ ਨੱਚਣ ਵਾਸਤੇ ਕਿਹਾ ਸੀ, ਇਹਨੂੰ ਦੌਰੇ ਪੈਣ ਲੱਗ ਪਏ ਆ। ਉਹ ਇਹਨਾਂ ਦੀ ਫ੍ਰੀ ਦੀ ਕਣਕ ਖਾ ਖਾ ਕੇ ਦਿਮਾਗ ਹੀ ਖਰਾਬ ਹੋ ਗਿਆ ਹੈ। ਨਾਲੇ ਮੇਰੀ ਭਗਵੰਤ ਮਾਨ ਸਰਕਾਰ ਅੱਗੇ ਬਾਰ-ਬਾਰ ਬੇਨਤੀ ਏ, ਮੇਰੀ ਅਪੀਲ ਏ, ਜਿਹੜੀ 600 ਸਾਨੂੰ ਯੂਨਿਟ ਤੁਸੀਂ ਫ੍ਰੀ ਦਿੰਦੇ ਹੋ, ਉਹਨਾਂ ਵਿੱਚ 300 ਯੂਨਿਟਾਂ ਦੇ ਇਹਨਾਂ ਨੂੰ ਝਟਕੇ ਚੰਗੀ ਤਰ੍ਹਾਂ ਲਾਏ ਜਾਣ।